ਸਾਰਿਆਂ ਨੂੰ ਮਸੀਹ ਵਿੱਚ ਸਲਾਮ। ਖੁਦਾ ਸਾਰਿਆਂ ਨੂੰ ਬਰਕਤ ਔਰ ਆਸ਼ੀਸ਼ ਦੇ। ਪਰਮੇਸ਼ਵਰ ਦਾ ਸ਼ੁਕਰ ਕਰਦੇ ਹਾਂ, ਉਹਨਾਂ ਨੇ ਸਵੇਰ ਦੀ ਰੋਸ਼ਨੀ ਦਿੱਤੀ ਕਿ ਅਸੀਂ ਸਭ ਜਣ ਮਿਲ ਕੇ ਹਰ ਇੱਕ ਭੈਣ ਭਰਾ ਲਈ ਪ੍ਰਾਰਥਨਾ ਕਰ ਸਕੀਏ। ਅਸੀਂ ਕਿੰਨੇ ਖੁਸ਼ ਨਸੀਬ ਹਾਂ ਜੋ ਜਿਉਂਦਿਆਂ ਦੀ ਧਰਤੀ ਉੱਤੇ ਜਿਉਂਦੇ ਤੇ ਮਹਿਫੂਜ਼ ਹਾਂ। ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ ਕਿ ਉਹਨੇ ਸਾਨੂੰ ਇਸ ਲਾਇਕ ਬਣਾਇਆ ਕਿ ਅਸੀਂ ਉਹ ਭੈਣ ਭਰਾਵਾਂ ਲਈ ਪ੍ਰਾਰਥਨਾ ਕਰ ਸਕੀਏ ਜੋ ਦੁਖੀ ਆ, ਜੋ ਪਰੇਸ਼ਾਨ ਆ, ਜੋ ਤਰ੍ਹਾਂ ਤਰ੍ਹਾਂ ਦੀਆਂ ਮੁਸ਼ਕਲਾਂ ਆਫਤਾਂ ਵਿੱਚ ਫਸੇ ਆ। ਪਰਮੇਸ਼ਵਰ ਨੇ ਸਾਨੂੰ ਚੁਣਿਆ। ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦੀ ਹਾਂ। ਆਈਏ, ਸਾਡਾ ਅੱਜ ਦਾ ਵਿਸ਼ਾ ਆ, ਸਾਨੂੰ ਫੋਨ ਕਾਲ ਕੁਛ ਆਏ ਸੀਗੇ ਕਿ ਜਿਹੜੇ ਭੈਣ ਭਰਾ ਵਿਦੇਸ਼ਾਂ ਵਿੱਚ ਬੈਠੇ ਆ, ਜਿਨ੍ਹਾਂ ਦੇ ਕੋਲ ਕੋਈ ਕੰਮ ਨੀਗਾ, ਅਸੀਂ ਉਹ ਭੈਣ ਭਰਾਵਾਂ ਲਈ ਪ੍ਰਾਰਥਨਾ ਕਰਾਂਗੇ ਕਿ ਪਰਮੇਸ਼ਵਰ ਉਸ ਜਗ੍ਹਾ ਤੇ ਉਹਨਾਂ ਦੇ ਨਾਲ ਹੋਵੇ, ਉਹਨਾਂ ਦੇ ਅੰਗ ਸੰਗ ਹੋਵੇ ਔਰ ਉਹਨਾਂ ਨੂੰ ਇੱਕ ਅੱਛਾ ਕੰਮ ਮੁਹੱਈਆ ਕਰੇ ਤਾਂ ਜੋ ਉਹਨਾਂ ਦੇ ਜੀਵਨ ਤੋਂ ਪਰਮੇਸ਼ਵਰ ਨੂੰ ਮਹਿਮਾ ਮਿਲੇ। ਆਈਏ, ਅਸੀਂ ਅੱਖਾਂ ਬੰਦ ਕਰਦੇ ਹਾਂ ਔਰ ਪ੍ਰਾਰਥਨਾ ਕਰਦੇ ਹਾਂ। ਅਨੁਗ੍ਰਹਿ ਪਿਤਾ, ਤੁਹਾਡਾ ਧੰਨਵਾਦ ਕਰਦੀ ਹਾਂ। ਸਰਵ ਸ਼ਕਤੀਮਾਨ ਪਿਤਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਯਿਸੂ ਰਾਜਾ, ਤੁਹਾਡਾ ਹੀ ਧੰਨਵਾਦ ਕਰਦੀ ਹਾਂ ਪਵਿੱਤਰ ਪਰਮੇਸ਼ਵਰ ਜੀ। Hallelujah, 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 hallelujah. ਧੰਨਵਾਦ ਹੋ ਯਿਸੂ ਰਾਜਾ, ਧੰਨਵਾਦ ਹੋ ਪਿਆਰੇ ਪਰਮੇਸ਼ਵਰ ਜੀ। ਸਵਰਗੀ ਪਿਤਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਯਿਸੂ ਰਾਜਾ। ਅਸੀਂ ਆਪਣੇ ਸਿਰ ਨੂੰ ਝੁਕਾ ਕੇ ਤੁਹਾਡੇ ਚਰਨਾਂ ਵਿੱਚ ਆਉਂਦੇ ਹਾਂ ਪਿਆਰੇ ਪਰਮੇਸ਼ਵਰ। ਮੈਂ ਉਹ ਆਪਣੇ ਇੱਕ ਇੱਕ ਭੈਣ ਭਰਾ ਲਈ ਪ੍ਰਾਰਥਨਾ ਕਰਦੀ ਹਾਂ ਯਿਸੂ ਰਾਜਾ, ਜੋ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਆ, ਜੋ ਬੇਰੋਜ਼ਗਾਰ ਆ ਪਿਆਰੇ ਪਰਮੇਸ਼ਵਰ ਜੀ, ਉਹਨਾਂ ਨੂੰ ਇੱਕ ਅੱਛਾ ਕੰਮ ਮੁਹੱਈਆ ਕਰੋ। ਉਹਨਾਂ ਦੇ ਸਾਰੇ ਬੰਦ ਰਸਤਿਆਂ ਨੂੰ ਖੋਲ੍ਹ ਦਿਓ ਪਿਆਰੇ ਪਰਮੇਸ਼ਵਰ। ਤੁਹਾਡਾ ਮੈਂ ਸ਼ੁਕਰ ਕਰਦੀ ਹਾਂ ਯਿਸੂ ਰਾਜਾ। ਉਹਨਾਂ ਦੇ ਹੱਥਾਂ ਦੇ ਕੰਮਾਂ ਉੱਤੇ ਬਰਕਤ ਔਰ ਆਸ਼ੀਸ਼ ਦਿਓ। ਤੁਹਾਡਾ ਸ਼ੁਕਰ ਕਰਦੀ ਹਾਂ। ਸਾਰੇ ਰਸਤਿਆਂ ਨੂੰ ਖੋਲ੍ਹ ਦਿਓ ਪਿਆਰੇ ਪਰਮੇਸ਼ਵਰ, ਸਾਰੇ ਰਸਤਿਆਂ ਨੂੰ ਖੋਲ੍ਹ ਦਿਓ ਪਿਆਰੇ ਪਰਮੇਸ਼ਵਰ ਜੀ। ਇੱਕ ਅੱਛਾ ਮਾਰਗ ਉਹਨਾਂ ਲਈ ਮੁਹੱਈਆ ਕਰੋ ਪਵਿੱਤਰ ਪਰਮੇਸ਼ਵਰ, ਇੱਕ ਅੱਛਾ ਮਾਰਗ ਉਹਨਾਂ ਲਈ ਮੁਹੱਈਆ ਕਰੋ ਯਿਸੂ ਰਾਜਾ। ਮੈਂ ਤੁਹਾਡਾ ਸ਼ੁਕਰ ਕਰਦੀ ਹਾਂ ਮੇਰੇ ਵਡਿਆਈ ਦੇ ਯੋਗ ਪਰਮੇਸ਼ਵਰ। ਮੈਂ ਤੁਹਾਡਾ ਸ਼ੁਕਰ ਕਰਦੀ ਹਾਂ ਮੇਰੇ ਰਾਜਿਆਂ ਦੇ ਰਾਜਾ, ਮੇਰੇ ਪ੍ਰਭੂਆਂ ਦੇ ਪ੍ਰਭੂ ਯਿਸੂ ਰਾਜਾ। ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ। ਜੋ ਇਸ ਵੀਡੀਓ ਨੂੰ ਦੇਖ ਰਹੇ ਆ ਯਿਸੂ ਰਾਜਾ, ਉਹ ਅੱਜ ਦੀ ਪ੍ਰਾਰਥਨਾ ਨੂੰ ਰਿਸੀਵ ਕਰਨ ਪਵਿੱਤਰ ਪਰਮੇਸ਼ਵਰ। ਉਹ ਭੈਣ ਭਰਾ ਇਸ ਪ੍ਰਾਰਥਨਾ ਨੂੰ ਆਪਣੇ ਜੀਵਨ ਵਿੱਚ ਗ੍ਰਹਿਣ ਕਰਨ ਜਿਨ੍ਹਾਂ ਦੇ ਜੀਵਨਾਂ ਵਿੱਚ ਕੰਮ ਬੰਦ ਹੋਏ ਆ ਯਿਸੂ ਜੀ, ਜਿਨ੍ਹਾਂ ਨੂੰ ਕੋਈ ਵੀ ਕੰਮ ਨਹੀਂ ਮਿਲ ਰਿਹਾ ਪਿਆਰੇ ਪਰਮੇਸ਼ਵਰ ਜੀ, ਉਹ ਅੱਜ ਦੀ ਪ੍ਰਾਰਥਨਾ ਨੂੰ ਆਪਣੇ ਜੀਵਨ 'ਚ ਰਿਸੀਵ ਕਰਨ ਔਰ ਉਹਨਾਂ ਦੇ ਸਾਰੇ ਬੰਦ ਰਸਤੇ ਤੁਹਾਡੀ ਪਵਿੱਤਰ ਆਤਮਾ ਦੁਆਰਾ ਖੁੱਲ ਜਾਣ ਯਿਸੂ ਰਾਜਾ। ਉਹਨਾਂ ਨੂੰ ਇੱਕ ਅੱਛਾ ਕਾਰੋਬਾਰ ਮੁਹੱਈਆ ਕਰੋ ਪਿਆਰੇ ਪਰਮੇਸ਼ਵਰ, ਉਹਨਾਂ ਨੂੰ ਇੱਕ ਅੱਛਾ ਕਾਰੋਬਾਰ ਮੁਹੱਈਆ ਕਰੋ ਯਿਸੂ ਜੀ। ਮੈਂ ਤੁਹਾਡਾ ਸ਼ੁਕਰ ਕਰਦੀ ਹਾਂ। ਜੋ ਆਪਣੇ ਘਰਾਂ ਤੋਂ ਦੂਰ ਆ, ਆਪਣੇ ਪਰਿਵਾਰਾਂ ਤੋਂ ਦੂਰ ਆ, ਜੋ ਆਪਣੇ ਘਰਾਂ ਲਈ ਇੱਕ ਅੱਛਾ ਭਵਿੱਖ ਸੋਚ ਕੇ ਬਾਹਰ ਗਏ ਆ, ਪਰ ਉੱਥੇ ਜਾ ਕੇ ਉਹਨਾਂ ਨੂੰ ਕੋਈ ਕੰਮ ਮੁਹੱਈਆ ਨਹੀਂ ਹੋਇਆ, ਯਿਸੂ ਰਾਜਾ, ਤੁਹਾਡੇ ਨਾਂ ਦੇ ਦੁਆਰਾ ਉਹਨਾਂ ਲਈ ਸਾਰੇ ਰਸਤੇ ਖੁੱਲ ਜਾਣ ਯਿਸੂ ਜੀ। ਆਪਣੇ ਨਾਂ ਦੇ ਦੁਆਰਾ ਉਹਨਾਂ ਲਈ ਸਾਰੇ ਰਸਤੇ ਖੋਲ ਦਿਓ ਯਿਸੂ ਰਾਜਾ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪਿਆਰੇ ਪਰਮੇਸ਼ਵਰ ਜੀ। ਮੈਂ ਤੁਹਾਡਾ ਹੀ ਧੰਨਵਾਦ ਕਰਦੀ ਹਾਂ ਪਿਆਰੇ ਪਰਮੇਸ਼ਵਰ ਜੀ। ਅੱਜ ਦੀ ਪ੍ਰਾਰਥਨਾ ਦੇ ਦੁਆਰਾ ਇਹਨਾਂ ਦੇ ਜੀਵਨ 'ਚ ਇੱਕ ਵੱਡਾ ਮੈਰੀਕਲ ਹੋਵੇ ਪਿਆਰੇ ਪਰਮੇਸ਼ਵਰ ਜੀ।
ਅੱਜ ਦੀ ਪ੍ਰਾਰਥਨਾ ਦੇ ਦੁਆਰਾ ਇਹਨਾਂ ਦੇ ਜੀਵਨਾਂ ਵਿੱਚ ਇੱਕ ਵੱਡਾ ਚਮਤਕਾਰ ਹੋਵੇ ਪਿਆਰੇ ਪਰਮੇਸ਼ਵਰ। ਤੁਹਾਡਾ ਸ਼ੁਕਰ ਕਰਦੇ ਹਾਂ। ਇਹ ਜਾਣ ਜਾਣ ਕਿ ਸੱਚਮੁੱਚ ਸਾਡਾ ਪ੍ਰਭੂ ਯੀਸ਼ੂ ਮਸੀਹ ਸਭ ਕੁਝ ਕਰਨ ਦੀ ਸਾਮਰਥ ਰੱਖਦਾ। ਇਹ ਜਾਣ ਜਾਣ ਕਿ ਸੱਚਮੁੱਚ ਸਾਡਾ ਪ੍ਰਭੂ ਪਰਮੇਸ਼ਵਰ ਸਭ ਕੁਝ ਕਰਨ ਦੀ ਸਾਮਰਥ ਰੱਖਦਾ ਆ। ਧੰਨਵਾਦ ਹੋ ਯੀਸ਼ੂ ਰਾਜਾ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। Hallelujah, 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 hallelujah. Abraham, Isaac, Yakub ਦੇ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਇਬਰਾਹਿਮ, ਇਸਹਾਕ, ਯਕੂਬ ਦੇ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਆਪਣੇ ਕੰਮਾਂ ਨੂੰ ਇੱਕ ਇੱਕ ਜੀਵਨ 'ਚ ਪ੍ਰਗਟ ਕਰੋ ਪਿਆਰੇ ਪਰਮੇਸ਼ਵਰ, ਆਪਣੇ ਕੰਮਾਂ ਨੂੰ ਇੱਕ ਇੱਕ ਜੀਵਨ 'ਚ ਪ੍ਰਗਟ ਕਰ ਦਿਓ ਯਿਸੂ ਜੀ। ਤੁਹਾਡਾ ਮੈਂ ਸ਼ੁਕਰ ਕਰਦੀ ਹਾਂ, ਤੁਹਾਡਾ ਮੈਂ ਧੰਨਵਾਦ ਕਰਦੀ ਹਾਂ ਪਿਆਰੇ ਪਰਮੇਸ਼ਵਰ ਜੀ, ਤੁਹਾਡਾ ਹੀ ਮੈਂ ਧੰਨਵਾਦ ਕਰਦੀ ਮੇਰੇ ਸਵਰਗੀ ਪਿਤਾ ਯਿਸੂ ਰਾਜਾ। ਤੁਹਾਡੇ ਨਾਂ ਦੇ ਦੁਆਰਾ ਇਹਨਾਂ ਦੇ ਜੀਵਨਾਂ ਵਿੱਚ ਆਪਣੇ ਕੰਮਾਂ ਨੂੰ ਪ੍ਰਗਟ ਕਰੋ ਪਿਆਰੇ ਪਰਮੇਸ਼ਵਰ। ਤੁਹਾਡਾ ਮੈਂ ਸ਼ੁਕਰ ਕਰਦੀ ਹਾਂ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪਿਆਰੇ ਪਰਮੇਸ਼ਵਰ ਜੀ। ਜਿਹੜੇ ਬ੍ਰਦਰ ਨੇ ਦੁਬਈ ਤੋਂ ਫੋਨ ਕੀਤਾ ਸੀ ਪਿਆਰੇ ਪਰਮੇਸ਼ਵਰ, ਮੈਂ ਉਸ ਭਰਾ ਲਈ ਪ੍ਰਾਰਥਨਾ ਕਰਦੀ ਪਿਆਰੇ ਪਰਮੇਸ਼ਵਰ ਜੀ, ਉਸ ਜਗ੍ਹਾ ਤੇ ਉਹਨੂੰ ਇੱਕ ਅੱਛੀ ਜੌਬ ਮਿਲ ਸਕੇ, ਇੱਕ ਅੱਛਾ ਕੰਮ ਮੁਹੱਈਆ ਹੋ ਸਕੇ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਸ਼ੁਕਰ ਕਰਦੀ ਹਾਂ। ਉਹਨਾਂ ਦੇ ਹੱਥਾਂ ਦੇ ਕੰਮਾਂ ਉੱਤੇ ਬਰਕਤ ਔਰ ਆਸ਼ੀਸ਼ ਦੇਣਾ ਪਿਆਰੇ ਪਰਮੇਸ਼ਵਰ। ਉਹਨਾਂ ਦੇ ਸਾਰੇ ਬੰਦ ਰਸਤੇ ਤੁਹਾਡੇ ਨਾਂ ਦੇ ਦੁਆਰਾ ਖੁੱਲ ਜਾਣ ਪਿਆਰੇ ਪਰਮੇਸ਼ਵਰ, ਸਾਰੇ ਬੰਦ ਰਸਤੇ ਤੁਹਾਡੇ ਨਾਂ ਦੇ ਦੁਆਰਾ ਖੁੱਲ ਜਾਣ ਸਾਮਰਥੀਏ ਪਿਤਾ। ਤੁਹਾਡਾ ਸ਼ੁਕਰ ਕਰਦੀ, ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡੇ ਨਾਂ ਨੂੰ ਮਹਿਮਾ ਦਿੰਦੀ ਹਾਂ ਪਿਆਰੇ ਪਰਮੇਸ਼ਵਰ, ਤੁਹਾਡੇ ਹੀ ਨਾਮ ਨੂੰ ਮਹਿਮਾ ਦਿੰਦੀ ਹਾਂ। ਮੈਂ ਆਸ ਕਰਦੀ ਹਾਂ, ਮੈਂ ਉਮੀਦ ਕਰਦੀ ਤੁਸੀਂ ਸਾਡੀਆਂ ਦੁਆਵਾਂ ਪ੍ਰਾਰਥਨਾ ਨੂੰ ਸੁਣਨ ਵਾਲੇ ਪਰਮੇਸ਼ਵਰ ਹੋ। ਯਿਸੂ ਜੀ ਤੁਹਾਡਾ ਸ਼ੁਕਰ ਹੋ, ਯਿਸੂ ਜੀ ਤੁਹਾਡਾ ਹੀ ਸ਼ੁਕਰ ਹੋ, ਤੁਹਾਡਾ ਧੰਨਵਾਦ ਹੋ ਮੇਰੇ ਸਵਰਗੀ ਪਿਤਾ, ਤੁਹਾਡਾ ਧੰਨਵਾਦ ਹੋ ਮੇਰੇ ਸਵਰਗੀ ਪਿਤਾ, ਤੁਹਾਡਾ ਧੰਨਵਾਦ ਹੋ ਪਿਆਰੇ ਪਰਮੇਸ਼ਵਰ। ਇੱਕ ਇੱਕ ਬੱਚੇ ਤੇ ਦਇਆ ਕਰੋ, ਇੱਕ ਇੱਕ ਭੈਣ ਭਰਾ ਤੇ ਦਇਆ ਕਰੋ ਯਿਸੂ ਰਾਜਾ। ਤੁਹਾਡਾ ਸ਼ੁਕਰ ਕਰਦੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਮੈਂ ਵਿਸ਼ਵਾਸ ਕਰਦੀ ਤੁਸੀਂ ਸਾਡੀ ਦੁਆ ਪ੍ਰਾਰਥਨਾ ਨੂੰ ਸੁਣਿਆ ਆ ਪਿਆਰੇ ਪਰਮੇਸ਼ਵਰ ਜੀ। ਅਸੀਂ ਬਾਕੀ ਦਾ ਸਮਾਂ ਤੁਹਾਡੇ ਜ਼ੋਰਾਵਰ ਹੱਥਾਂ ਵਿੱਚ ਸੌਂਪਦੇ ਹਾਂ। ਸਾਡੀ ਪ੍ਰਾਰਥਨਾ ਨੂੰ ਸੁਣੋ, ਸੁਣ ਕੇ ਸਵੀਕਾਰ ਕਰੋ। ਅਸੀਂ ਮੰਗਦੇ ਆਪਣੇ ਪ੍ਰਭੂ ਯਿਸੂ ਮਸੀਹ ਕੇ ਨਾਮ ਮੇ, ਆਮੀਨ, ਆਮੀਨ। ਮੈਂ ਸ਼ੁਕਰ ਕਰਦੀ ਹਾਂ, ਪਰਮੇਸ਼ਵਰ ਦਾ ਧੰਨਵਾਦ ਕਰਦੀ ਹਾਂ। ਜਿੰਨੇ ਵੀ ਭੈਣ ਭਰਾਵਾਂ ਨੇ ਸਾਨੂੰ ਪ੍ਰਾਰਥਨਾ ਦੇ ਵਿਸ਼ੇ ਦਿੱਤੇ ਸੀ, ਆਪਣਾ ਨਾਮ ਜ਼ਰੂਰ ਦੱਸਿਆ ਕਰੋ। ਉਸ ਆਪ ਜਿਸ ਜਗ੍ਹਾ ਤੇ ਤੁਸੀਂ ਹੋ ਉਸ ਜਗ੍ਹਾ ਦਾ ਵੀ ਨਾਂ ਦੱਸਿਆ ਕਰੋ, ਤਾਂ ਜੋ ਜਦੋਂ ਅਸੀਂ ਪ੍ਰਾਰਥਨਾ ਕਰੀਏ ਉਹ ਸਾਰੇ ਭੈਣ ਭਰਾਵਾਂ ਦਾ ਨਾਮ ਲੈ ਕੇ ਪ੍ਰਾਰਥਨਾ ਕਰ ਸਕੀਏ। ਔਰ ਮੈਂ ਆਸ ਕਰਦੀ ਹਾਂ ਜਿੰਨੇ ਸਾਡੇ ਨਾਲ ਇਸ ਵੀਡੀਓ ਦੇ ਦੁਆਰਾ ਜੁੜੇ ਹੋਏ ਆ, ਪੂਰਾ ਵਿਸ਼ਵਾਸ ਰੱਖੀਏ, ਕਿਉਂਕਿ ਪਰਮੇਸ਼ਵਰ ਸਭ ਕੁਝ ਕਰ ਸਕਦਾ ਆ। ਤੁਸੀਂ ਵਿਸ਼ਵਾਸ ਕਰੋਗੇ, ਤੁਹਾਡਾ ਕੋਈ ਵੀ ਕੰਮ ਆ, ਪਰਮੇਸ਼ਵਰ ਉਸ ਕੰਮ ਨੂੰ ਤੁਹਾਡੇ ਜੀਵਨ ਵਿੱਚ ਜ਼ਰੂਰ ਪੂਰਿਆਂ ਕਰੇਗਾ। ਔਰ ਜੋ ਭਰਾ ਕੰਮ ਤੋਂ ਵਿਹਲੇ ਆ, ਜਿਨ੍ਹਾਂ ਨੂੰ ਕੋਈ ਕੰਮ ਨਹੀਂ ਮਿਲਿਆ ਦੇਸ਼ ਵਿਦੇਸ਼ ਵਿੱਚ ਜਾ ਕੇ, ਪਰਮੇਸ਼ਵਰ ਉਹਨਾਂ ਨੂੰ ਇਸੀ ਵਕਤ ਹਰ ਉਹ ਜੌਬ ਦੇਵੇ ਜਿਨ੍ਹਾਂ ਦੀ ਉਹਨਾਂ ਨੂੰ ਜ਼ਰੂਰਤ ਆ, ਔਰ ਪਰਮੇਸ਼ਵਰ ਉਹਨਾਂ ਦੇ ਜੀਵਨ 'ਚ ਆਪਣੇ ਕੰਮ ਨੂੰ ਪ੍ਰਗਟ ਕਰੇ। ਸਾਰਿਆਂ ਨੂੰ ਸਲਾਮ, ਖੁਦਾ ਸਾਰਿਆਂ ਨੂੰ ਬਰਕਤ ਆਸ਼ੀਸ਼ ਦੇ। ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ। ਆਮੀਨ।